ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ। ਪਹੁੰਚੇ ਆ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਅਰਸ਼ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਇੱਕ ਦੋ ਨਗ ਤਕਰੀਬਨ ਇਹ ਫਾਰਮ ਤੇ ਆਉਂਦੇ ਨੇ। ਇੱਕ ਵੈੜ ਵਿਖਾਉਣੇ ਤੁਹਾਨੂੰ ਜਰਸੀ ਜੈਡ ਬਲੈਕ, ਬਿਲਕੁਲ ਤਿਆਰੀ ਤੇ ਆ।
ਲੈ ਵੀ ਪੰਜ ਸੱਤ ਦਿਨ ਸਹੀ।
ਸਮਾਂ ਕੋਈ ਪੰਜ ਸੱਤ ਦਿਨ ਦਾ ਬਾਕੀ ਰਹਿ ਗਿਆ। ਕਰਦੇ ਆ ਬਾਈ ਅਰਸ਼ ਨਾਲ ਗੱਲਬਾਤ, ਜਾਇਜ਼ ਕੀਮਤ ਵਿੱਚ ਤੁਹਾਨੂੰ ਕਰਾਉਣੇ ਆ ਖਰੀਦਦਾਰੀ। ਜੁੜੇ ਰਹੋ ਜੀ ਐਂਡ ਤੱਕ। ਬਾਈ ਅਰਸ਼ ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਠਾਕ ਏ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਕਿਰਪਾ ਮਹਾਰਾਜ, ਤੁਸੀਂ ਦੱਸੋ ਸੰਧੂ ਸਾਹਿਬ।
ਓਕੇ ਰਿਪੋਰਟਾਂ, ਐਡਰੈਸ ਕਰੀਏ ਨੋਟ,
ਮੈਂ ਨਾ ਬਹੁਤ ਕਿਰਪਾ ਮਹਾਰਾਜ ਦੀ। ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ। ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ।
ਮੋਬਾਈਲ ਨੰਬਰ ਓਕੇ। ਤੇ ਇੱਕੋ ਸਵਾ ਲੱਖ।
ਸਵਾ ਲੱਖ ਦੇ ਲਿਆਂਦਾ ਵੀ ਕੋਕਾ ਵੀ ਸਾਡਾ ਪਹਿਲੇ ਸੂਏ ਤੇ ਹੀ ਆਵੇ ਆ, ਬ੍ਰਾਂਡ ਹੀ ਪਾਈ ਦੇ ਸ਼ਾਹੀ।
ਵਾਹ ਵਾਹ ਵਾਹ, ਗੱਬਣ ਤਿਆਰੀ ਤੇ। ਹੂੰ ਤੇ ਮੱਝਾਂ ਵੇਖੀਆਂ?
ਮੱਝਾਂ ਵੇਖੀਆਂ, ਗਾਵਾਂ ਵੇਖੀਆਂ, ਤੁਹਾਡੇ ਦਰਸ਼ਨ ਕਰਨ ਨੂੰ ਕੱਲ੍ਹ ਦੇ ਫੋਨ ਲਾਉਣ ਦਾ, ਜਗਰਾਵੀਂ ਗਏ ਜੋ ਕਿਤੇ ਕਿਤੇ ਗਏ ਜੋ, ਹੁਣ ਵੀ ਛੇ ਵਜੇ ਦੇ ਆਉਂਦੇ ਆਉਂਦੇ ਦੋ ਵਜੇ ਆਤੇ
ਅੱਛਾ, ਵਾਹ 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 ਵਾਹ।
ਮਾਲ ਡੱਕਿਆ, ਫਿਰ ਜੋਤਾ ਵਿਕਣ ਵਾਲਾ ਹੈਗਾ ਹੈ।
ਅੱਛਾ ਠੀਕ ਹੈ, ਕੋਈ ਨਹੀਂ।
ਹਾਂ,
ਤੇ
ਇਹ ਗੱਭਣ ਵੈੜ ਵਾ ਹੁਣੇ ਲਈ ਤੇ ਆਈ ਤੜਕੇ।
ਦਿਨ ਅੱਠ ਲੈ ਜੂ ਹਨਾ।
ਹਾਂ, ਅੱਠ ਲੈ ਜੂ ਸ਼ਾਹੀ, ਉਹਨਾਂ ਵੀਹ ਲੀਟਰ ਦੀ ਗਰੰਟੀ ਦਿੱਤੀ। ਫਿਰ ਭਾਂਡਾ ਠੰਡੀ ਬਹੁਤ ਆ, ਫਰੈਜ ਹੀ ਆ।
ਹੂੰ ਚਲੋ ਕੋਈ ਨਹੀਂ, ਤੋਰਾ ਕਰਵਾ ਦੇ ਚੈੱਕ ਕੋਲ ਕਰ ਕੇ। ਚੰਗੀ ਥੱਲਿਓਂ ਬਾਂਦੀ ਤਾਂਦੀ ਹੈ ਨਾ।
ਬਾਂਦੀ ਸੰਧੂ ਸਾਹਿਬ ਭਲਵਾਨਾਂ ਨੂੰ ਤੁਰਦੀ ਵੇਖ ਲੈਣਾ।
ਹੂੰ ਅੱਛਾ, ਦੂਸਰਾ ਸੂਏ ਹਨਾ।
ਦੂਜੇ ਸੂਏ ਸੂਣਾ ਸੰਧੂ ਸਾਹਿਬ। ਹਾਂਜੀ
ਲਓ ਜੀ, ਦੂਜਾ ਸੂਆ ਤਿਆਰੀ ਤੇ ਆ।
ਸੰਧੂ ਸਾਹਿਬ ਜੀ, ਭਲਵਾਨਾਂ ਨੂੰ ਤੁਰਦੀ
ਵਾਕਈ
ਸਹੀ ਹੈ, ਸਹੀ ਹੈ, ਆਪਦੇ ਹੱਥਾਂ ਦਾ।
ਲਾਇਓ ਕੋਈ ਨਹੀਂ।
ਗੰਦਾ ਹੈ ਸੰਧੂ ਸਾਹਿਬ।
ਹੂੰ
ਇੱਧਰ ਦੀ ਕੋਈ ਲੋਕਲ ਵੱਛੀ, ਉਧਰੋਂ ਵੱਛੀ ਲਈ ਸੰਧੂ ਸਾਹਿਬ, ਬਾਹਰੋਂ ਲਈ, ਤੜਕੇ ਆਈ ਵੱਛੀ।
ਬਾਹਰੋਂ ਜੀ।
ਇਹ ਨਹੀਂ ਕੋਈ ਕਹਿ ਸਕਦਾ ਆਹ ਅੱਡੇ ਤੋਂ ਆਈ ਆ, ਆਪਣੇ ਏਰੀਏ ਦੀ ਚਾਹੇ ਕਿੱਦਾਂ ਦੀ, ਇਹ ਵੱਛੀ ਇੱਧਰੋਂ ਆਈ।
ਓਕੇ ਰਿਪੋਰਟ ਜੀ।
ਮੁੱਲ ਵੀ ਸੰਧੂ ਸਾਹਿਬ ਉੜਦੀਆਂ ਵਾਲਾ ਹੀ ਕਰ ਦੇਣਾ ਅੱਜ।
ਕਿੰਨਾ ਬਾਈ ਜੀ?
ਅੱਜ ਕੋਈ ਸੱਤਰ, ਕੋਈ ਪਝੱਤਰ, ਕੋਈ ਪੈਂਹਠ ਨਹੀਂ, ਸੱਠ ਹਜ਼ਾਰ ਰੁਪਏ ਦੀ ਵੱਛੀ ਦੇ ਦੇਣੀ ਆ।
ਹਾਂ ਹੂੰ
ਦੋ ਹਜ਼ਾਰ ਰੁਪਇਆ ਛੋੜ, ਸਤਵੰਜਾ ਹਜ਼ਾਰ ਦੀ ਵੱਛੀ ਦੇ ਦੇਣੀ ਸੰਧੂ ਸਾਹਿਬ।
ਪਚਵੰਜਾ ਦੀ ਕਰ ਦੇ, ਕਰ ਦੇ।
ਨਹੀਂ ਸੰਧੂ ਸਾਹਿਬ, ਛਪੰਜਾ ਦੀ ਦੇ ਦਾਂਗੇ, ਪਚਵੰਜਾ ਦੀ ਨਹੀਂ ਕਰਨੀ।
ਅੱਛਾ ਅੱਛਾ, ਇਹ ਨਾਰਾਜ਼ਗੀ ਪਚਵੰਜਾ ਨਾਲ।
ਹਾਂ, ਨਾਰਾਜ਼ਗੀ ਕੋਈ ਵੀ ਰਾਗ
ਲਓ ਜੀ।
ਪਰ ਸੰਧੂ ਸਾਹਿਬ, ਵੱਛੀ ਵੀਹ ਕਿਲੋ ਦੁੱਧ ਨਾ ਦਵੇ।
ਹਾਂ।
ਉਹ ਅੱਗੇ ਵੀ ਦੱਸ ਕੇ ਦਿੱਤੀ ਤੇ ਬੱਤੀ ਲੀਟਰ ਦੀ ਗਾਰੰਟੀ ਦਿੱਤੀ, ਵੀਹ ਕਿਲੋ ਤੋਂ ਉਹਨਾਂ ਬੋਲਾ ਤੋਂ ਸਟਾਰਟਿੰਗ ਕੀਤਾ, ਬਾਈ ਗੁਣ ਗਾਉਂਦੇ ਆ।
ਹੂੰ, ਇਹਨੂੰ ਕਰਦੇ ਮੜੀ ਲਾ ਦੇ। ਲਓ ਜੀ, ਕਰ ਲਓ ਚੈੱਕ ਥਾਂ ਵਾ।
ਜਿਹੜੀ ਚੀਜ਼ ਦੀ ਗਾਰੰਟੀ ਦਵਾਂਗੇ ਸੰਧੂ ਸਾਹਿਬ, ਗਾਰੰਟੀ ਦਵਾਂਗੇ। ਚੱਪਲ ਗਾਂ ਨਹੀਂ, ਫਾਰਮ ਵਾਲੀ ਗਾਂ ਵਾ ਸੰਧੂ ਸਾਹਿਬ।
ਓਕੇ, ਹੂੰ, ਠੀਕ ਆ।
ਭਲਵਾਨਾਂ ਕੋ ਤੁਰਦੀ ਸੰਧੂ ਸਾਹਿਬ, ਸੱਦਾ ਚੱਡਾ ਵਿਖਾਓ।
ਛਪੰਜਾ ਹਜ਼ਾਰ ਦੀ ਸੱਜਣੋ ਜੈਸ ਤੇ ਨੋ। ਠੀਕ ਹੈ ਜੀ, ਵੈੜ ਚੰਗੀ ਆ।
ਸੰਧੂ ਸਾਹਿਬ, ਵੜ ਵੜ ਖਾਈ ਜਾਂਦੀ ਤੂੜੀ ਕਰਮਾਂ ਵਾਲੀ, ਚਾਰੂ ਵੀ ਬਹੁਤ ਆ।
ਵਾਹ ਵਾਹ ਵਾਹ। ਓਕੇ, ਤੇ ਆਪਣੀ ਖਰੀਦਦਾਰੀ ਕਰੋ ਜਰੂਰ ਪਹੁੰਚ ਕੇ ਮੰਤਾਂ ਠੱਠ।
ਜੇ ਜੇ ਕੋਈ ਖੜੂ ਤੇ ਕਿਸ ਤਰ੍ਹਾਂ ਖੜੂ ਸੰਧੂ ਸਾਹਿਬ।
ਹੂੰ, ਥਾਂ ਲੇਵਾ ਬੜਾ ਸੋਹਣਾ ਪੱਤਰ ਇੱਕ ਹਨਾ।
ਬਹੁਤ ਜ਼ਿਆਦੀ ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਐ ਕਰਾ ਦਈਏ ਪਾਸ।
ਹੂੰ, ਕਰਾ ਦੋ। ਲਓ ਜੀ ਸੱਜਣੋ, ਵਾਹ ਵਾਹ ਵਾਹ, ਬੌਲੇ ਜੀ।
ਵੇਖੋ ਜੀ ਸੰਧੂ ਸਾਹਿਬ, ਵੇਖੋ ਪੁੱਤ, ਕੋਈ ਨਹੀਂ ਨਹੀਂ ਸੰਧੂ ਸਾਹਿਬ ਨਾ,
ਕੋਈ ਨਹੀਂ, ਰਹਿਣ ਦੋ। ਠੀਕ ਆ, ਕੋਈ ਨਹੀਂ, ਰਹਿਣ ਦੋ।
ਬਿਲਕੁਲ ਓਕੇ ਸੰਧੂ ਸਾਹਿਬ।
ਕੋਈ ਭੈਣ ਭਰਾ ਆਜੂ, ਆਪਣੀ ਤਸੱਲੀ ਕਰ ਲੂ ਟਿੱਪ ਕੇ।
ਹਾਂਜੀ
ਖਰੀਦਦਾਰੀ ਸੱਜਣੋ ਕਰਿਓ।
ਹਾਂਜੀ,
ਪਿੰਡ ਠੱਠੀਆਂ ਮਹੰਤਾਂ ਪਹੁੰਚ ਕੇ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।